ਬਾਬਾ ਗੁਰਦਿੱਤਾ ਜੀ, ਜੋ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਸਨ, ਦਾ ਵੱਡਾ ਪੁੱਤਰ ਸੀ ਧੀਰ ਮਲ। ਗੁਰਗੱਦੀ ਦੀ ਲਾਲਸਾ ਉਸਦੇ ਮਨ ਵਿੱਚ ਕੁੱਟਦੀ ਰਹਿੰਦੀ ਸੀ। ਬਕਾਲੇ ਆ ਕੇ ਉਸਨੇ ਇੱਕ ਵੱਡਾ ਡੇਰਾ ਲਗਾਇਆ, ਆਸ ਲਾਈ ਬੈਠਾ ਕਿ ਗੁਰਗੱਦੀ ਉਸ ਨੂੰ ਹੀ ਮਿਲੇਗੀ। ਜਦੋਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਗਟਾਵਾ ਹੋਇਆ, ਸਿੱਖ ਸੰਗਤਾਂ ਮਾਇਆ ਤੇ ਭੇਟਾਵਾਂ ਸਮੇਤ ਗੁਰੂ ਜੀ ਦੇ ਦਰ ਤੇ ਆਉਣ ਲੱਗੀਆਂ। ਇਹ ਧੀਰ ਮਲ ਦੇ ਅੰਦਰ ਅੱਗ ਵਾਂਗ ਸੜਨ ਲੱਗ ਪਿਆ। ਉਸਨੇ ਸ਼ੀਹਾਂ ਮਸੰਦ ਨਾਲ ਮਿਲ ਕੇ ਇੱਕ ਖੌਫਨਾਕ ਯੋਜਨਾ ਬਣਾਈ। ਮੱਖਣ ਸ਼ਾਹ ਦੇ ਇੱਥੋਂ ਜਾਣ ਮਗਰੋਂ ਗੁਰੂ ਤੇਗ ਬਹਾਦਰ ਦਾ ਘਰ ਲੁੱਟ ਲਵਾਂ ਤੇ ਗੁਰੂ ਨੂੰ ਮਾਰ ਦੇਵਾਂ। ਜਦ ਤੱਕ ਉਹ ਜਿੰਦਾ ਹਨ, ਗੁਰਗੱਦੀ ਮੇਰੇ ਹੱਥ ਨਹੀਂ ਆ ਸਕਦੀ। ਮੱਖਣ ਸ਼ਾਹ ਦੇ ਜਾਣ ਦੀ ਖਬਰ ਮਿਲਣ ਤੇ ਧੀਰ ਮਲ ਆਪਣੇ ਨਾਲ ਸ਼ੀਹਾਂ ਮਸੰਦ ਅਤੇ ਪੰਜੀ ਬੰਦੂਕਧਾਰੀਆਂ ਨੂੰ ਲੈ ਕੇ ਗੁਰੂ ਤੇਗ ਬਹਾਦਰ ਜੀ ਦੇ ਘਰ ਆ ਧਮਕਿਆ। ਸ਼ੀਹਾਂ ਮਸੰਦ ਨੇ ਨਿਸ਼ਾਨਾ ਲਾ ਕੇ ਗੋਲੀ ਚਲਾ ਦਿੱਤੀ। ਗੋਲੀ ਗੁਰੂ ਜੀ ਦੇ ਮਸਤਕ ਨੂੰ ਛੂੰਹਦੀ ਹੋਈ ਲੰਘ ਗਈ। ਗੁਰੂ ਜੀ ਦਾ ਮੱਥਾ ਖੂਨ ਨਾਲ ਰੰਗ ਗਿਆ। ਗੋਲੀ ਦੀ ਆਵਾਜ਼ ਸੁਣ ਕੇ ਮਾਤਾ ਨਾਨਕੀ ਜੀ ਅਤੇ ਹੋਰ ਲੋਕ ਆ ਗਏ। ਹਾਲਾਤ ਦੇਖ ਕੇ ਧੀਰ ਮਲ ਘਬਰਾਇਆ ਅਤੇ ਆਪਣੇ ਸਾਥੀਆਂ ਸਮੇਤ ਕੀਮਤੀ ਸਮਾਨ ਲੁੱਟ ਕੇ ਉੱਥੋਂ ਭੱਜ ਗਿਆ। ਜਦ ਖਬਰ ਮੱਖਣ ਸ਼ਾਹ ਤੱਕ ਪਹੁੰਚੀ, ਉਹ ਤੁਰੰਤ ਆਪਣੇ ਜਥੇ ਨਾਲ ਗੁਰੂ ਘਰ ਆ ਪਹੁੰਚਿਆ। ਮਾਤਾ ਨਾਨਕੀ ਜੀ ਨੇ ਪੂਰਾ ਹਾਲ ਦੱਸਿਆ। ਇਹ ਸੁਣ ਕੇ ਮੱਖਣ ਸ਼ਾਹ ਦਾ ਖੂਨ ਖੌਲ ਉੱਠਿਆ। ਉਹ ਤੁਰੰਤ ਧੀਰ ਮਲ ਦੇ ਡੇਰੇ ਵੱਲ ਵਧਿਆ। ਮੱਖਣ ਸ਼ਾਹ ਨੂੰ ਵੇਖ ਕੇ ਧੀਰ ਮਲ ਦੇ ਬੰਦੂਕਧਾਰੀ ਭੱਜ ਗਏ। ਮੱਖਣ ਸ਼ਾਹ ਨੇ ਸਾਰਾ ਲੁੱਟਿਆ ਹੋਇਆ ਧਨ ਇਕੱਠਾ ਕਰਕੇ ਗੁਰੂ ਘਰ ਵਾਪਸ ਭੇਜਿਆ ਅਤੇ ਧੀਰ ਮਲ ਤੇ ਸ਼ੀਹਾਂ ਮਸੰਦ ਨੂੰ ਬੰਨ੍ਹ ਕੇ ਗੁਰੂ ਜੀ ਦੇ ਦਰ ਤੇ ਲੈ ਆਇਆ। ਗੁਰੂ ਤੇਗ ਬਹਾਦਰ ਜੀ ਨੇ ਇਹ ਦ੍ਰਿਸ਼ ਦੇਖ ਕੇ ਬੜੀ ਸ਼ਾਂਤੀ ਨਾਲ ਆਖਿਆ, ਮੱਖਣ ਸ਼ਾਹ, ਇਹਨਾਂ ਨੂੰ ਛੱਡ ਦੇ, ਸਾਰਾ ਧਨ ਪਦਾਰਥ ਵੀ ਵਾਪਸ ਕਰ ਦੇ। ਇਹਨਾਂ ਨੇ ਜੋ ਕੀਤਾ, ਮੋਹ ਅਤੇ ਲਾਲਚ ਦੇ ਕਾਰਨ ਕੀਤਾ ਹੈ। ਗੁਰੂ ਜੀ ਦਾ ਹੁਕਮ ਸੀ। ਮੱਖਣ ਸ਼ਾਹ ਨੇ ਤੁਰੰਤ ਮੰਨਿਆ, ਧਨ ਪਦਾਰਥ ਵਾਪਸ ਕੀਤਾ ਅਤੇ ਧੀਰ ਮਲ ਨੂੰ ਆਜ਼ਾਦ ਕਰ ਦਿੱਤਾ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।